ਨਸ ਸਾਰੀ ਤਾੜੀ ਵਾਹਦੇ ਬਹੁਤ ਵਧੀਆ ਵਾਹ ਕਮਾ ਕਾ ਵੀ ਬੱਜੀ ਕਾ ਬਾਕੀ ਕਾ ਵਾਏ ਗੁਰੂ ਜੀ ਸਾਰਿਆਂ ਨੂੰ ਵਾਏ ਗੁਰੂ ਜੀ ਕਾ ਖਾਲਸਾ ਵਾਏ ਗੁਰੂ ਜੀ ਕੀ ਫਤਹਿ 60 ਸਾਲਾਂ ਦੇ ਵਿੱਚ ਪਹਿਲੀ ਵਾਰੀ ਇਹੋ ਜਿਹਾ ਐਕਟਰ ਦੇਖਿਆ ਤੇ ਆ ਜਿਹੜਾ ਕਾਕਾ ਖੜਾ ਹੈ ਮੈਂ ਸਿਰ ਝੁਕਦਾ ਨਹੀਂ ਨਹੀਂ ਮੈਂ ਸਿਰ ਝੁਕਾਉਣਾ ਕਲਾਕਾਰੀ ਜੋ ਕੀਤੀ ਹੈ ਇਟਸ ਓਨੈਸਟ ਮੈਂ ਇਹੋ ਜਿਹੀ ਬਿਊਟੀਫੁਲ ਫਿਲਮ ਐਡੀ ਵਧੀਆ ਪਿਕਚਰ ਆਪਣੇ 60 ਸਾਲਾਂ ਚ ਨਹੀਂ ਕਮਾਲ ਕੀਤੀ ਪਈ ਹੈ ਮਤਲਬ ਕੀ ਸ਼ਬਦ ਨਹੀਂ ਹੁੰਦਾ ਕਈ ਵਾਰ ਬਿਲਕੁਲ ਖਾਸ ਹੈ ਪਰ ਨਾ ਸਾਰਨ ਰੱਬ ਤਰੱਕੀ ਬਖਸ਼ੇ ਲੰਬੀ ਉਮਰਾਂ ਬਖਸ਼ੇ ਕਮਾਲ ਕੀਤੀ ਪਈ ਮਨ ਸ਼ਬਦ ਕੋਈ ਨਹੀਂ ਹੈਗੇ ਇਹ ਮਹਾਰਾਜ ਜੀ ਤੁਹਾਡਾ ਸਾਰਾ ਦਾ ਪ੍ਰਤਾਪ ਹੈ ਤੁਹਾਡੇ ਚੈਨਲ ਵਾਲਿਆਂ ਦਾ ਬਰਸਾਨਾ ਜੀ ਪੰਜਾਬੀ ਸਿਨੇਮਾ ਨੂੰ ਇੱਡਾ ਵੱਡਾ ਬਣਾ ਦਿੱਤਾ ਤੇ ਅੱਜ ਇਹੋ ਜਿਹੇ ਕਲਾਕਾਰ ਮਿਲੇ ਨੇ ਰੱਬ ਇਹਨਾਂ ਤਰੱਕੀਆਂ ਬਖਸ਼ੇ ਦੂਜੇ ਦੀ ਖੁਸ਼ੀ ਤੇ ਦੂਜੇ ਦੀ ਅਤੇ ਤਰੱਕੀ ਚ ਜੇ ਆਪਾਂ ਖੁਸ਼ੀ ਮਨਾਵਾਂਗੇ ਨਾ ਤੁਸੀਂ ਆਪ ਦੇਖੋ ਤੁਹਾਡੇ ਆਪਣੇ ਕਰਤਾਰ ਕਿੱਡੇ ਬਣ ਚੁੱਕੇ ਵਾਹ ਵਾਹ ਕੀ ਬਾਤ ਹੈ ਬੱਲੇ ਬੱਲੇ ਗੋਡ ਬlesਸਿੰਗ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦਾ ਖਾਲਸਾ ਮੈਂ ਗੱਲ ਕਰ ਰਿਹਾ ਸੀ ਇੱਕੋ ਫਿਲਮ ਸੀ ਬਦਲਾ ਦਿੱਤੀ ਜਿਹਦੇ ਵਿੱਚ ਜੰਗ ਸਿੰਘ ਨੇ ਰੋਲ ਕੀਤਾ ਸੀ ਅੱਜ ਉਸ ਤੋਂ ਬਾਅਦ ਕੈਰੇਕਟਰ ਦੇਖਿਆ ਜਿਹਨੇ ਜੰਗ ਸਿੰਘ ਤੋਂ ਵੀ ਉੱਤੇ ਰੋਲ ਕੀਤਾ ਐਡਾ ਵੱਡਾ ਐਕਟਰ ਦੇਖਿਆ ਜਿਹੜਾ ਮੈਂ ਕਹਿੰਦਾ ਵੀ ਪੰਜਾਬ ਦੀ ਧਰਤੀ ਨੂੰ ਫੜਾ ਹੈ ਇਹ ਪੰਜਾਬ ਦੀ ਧਰਤੀ ਵਿੱਚ ਇਹੋ ਜਿਹੇ ਕਲਾਕਾਰ ਇਹੋ ਜਿਹੇ ਸਾਡੀਆਂ ਧੀਆਂ ਸੈਣਾ ਕੰਮ ਕਰ ਰਹੀਆਂ ਨੇ ਮੇਰੇ ਕੋਲ ਸ਼ਬਦ ਹੀ ਨਹੀਂ ਭਾਈ ਜੀ ਤੁਹਾਡੇ ਅਲਫਾਜ਼ ਦੇ ਵੀ ਇਸ ਤੋਂ ਵੱਡੀ ਫਿਲਮ ਨਹੀਂ ਬਣ ਸਕਦੀ ਫਿਲਮਾਂ ਇਹਨਾਂ ਬੋਲੀ ਦੀ ਦਿੱਕਤ ਸੀ ਕਿੰਨੀ ਠੇਠ ਪੰਜਾਬੀ ਬੋਲੀ ਹੈ ਹਰੇਕ ਬੱਚੇ ਦੀ ਹੈ ਜੀ ਐਕਟਿੰਗ ਦੇਖੋ ਐਕਟਿੰਗ ਦੇਖੋ ਚਾਲ ਟਾਲ ਦੇਖੋ ਦੇਖਣ ਦਾ ਢੰਗ ਦੇਖੋ ਇਹੋ ਜੀ ਹੱਥ ਤੱਕ ਹੋ ਗਿਆ ਸ੍ਰੀ ਗੁਰਿੰਦਰ ਸ੍ਰੀਮਨ ਫਰਮਾਜਦਾ। ਮੈਨੂੰ ਤਾਂ ਹੋਰ ਕੋਈ ਸ਼ਬਦ ਨਹੀਂ। ਧੰਨਵਾਦ। ਬਹੁਤ-ਬਹੁਤ ਧੰਨਵਾਦ। ਥੈਂਕ ਯੂ ਸਾਰਾ। ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ, ਫਾਈਵ ਵੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।